ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਹੋਰ ਸਾਰੇ ਵੀਰ ਠੀਕ ਠਾਕ ਜੀ? ਤੇ ਕਾਫੀ ਵੀਰ ਪੁੱਛਣ ਡਏ ਸੀ ਜੀ ਸਾਵਾ ਦਾ ਝਾੜ 7301 ਦਾ, ਗਲੇ ਗੁਲੇ ਬੈਠੇ ਪਏ ਹੁਣ ਤੇ ਚਲੋ ਪੈਲੀਆਂ ਬਣਾਉਂਦਾ ਘੱਟੇ ਨਾਲ। ਤੇ ਆਹ ਰੋਟਾਵੇਟਰ ਚੱਲਦਾ ਜੀ ਸਾਰੇ ਕਰੀਬ ਹੁਣ ਕਰਤੀਆਂ ਪੈਲੀਆਂ ਤਿਆਰ, ਕੱਲ੍ਹ ਤੋਂ ਲੇਜ਼ਰ ਲੈਵਲਿੰਗ ਕਰਾਵਾਂਗੇ ਜੀ ਜ਼ਮੀਨਾਂ। ਤੇ ਝਾੜ ਦੀ ਇਹਦੀ ਗੱਲ ਇਦਾਂ ਕਿ ਅਸੀਂ ਸਾਵਾ ਨਾ ਬੜੇ ਚਿਰ ਤੋਂ ਲਾਉਂਦੇ ਆਉਂਦੇ ਆ, ਅੱਜ ਤੋਂ ਨਹੀਂ, ਬੜਾ ਚਿਰ ਹੋ ਗਿਆ ਸਾਨੂੰ, ਕਰੀਬ 8-9 ਸਾਲ ਹੋ ਗਏ ਹੋਣੇ ਜੀ ਸਾਵਾ ਝੋਨਾ ਲਾਉਂਦੇ ਨੂੰ। ਪਹਿਲਾਂ ਹੋਰ ਵੈਰਾਈਟੀਆਂ ਹੁੰਦੀਆਂ ਸੀ, ਹੁਣ ਚਲੋ ਆ 73 75 ਵੈਰਾਈਟੀ ਆ ਗਈ। ਤੇ ਪਹਿਲੀ ਗੱਲ ਤੇ ਇਸ ਝੋਨੇ ਨਾਲ ਦੀ ਰੀਸ ਹੀ ਕੋਈ ਨਹੀਂ ਜੀ। ਪਹਿਲੋਂ ਵੀ ਦੱਸਿਆ ਕਿ ਇਹ ਝੋਨੇ ਦੀ ਬਾਕੀ ਡਿਟੇਲ ਫੇਰ ਆਪਾਂ ਪਾ ਦਾਂਗੇ ਸਾਰੀ। ਕੋਈ ਸਪਰੇਅ ਨਹੀਂ ਜੀ ਕੀਤੀ, ਸਿੱਧਾ ਇਹਨੂੰ ਖਾਦ ਪਾ ਕੇ ਵੱਢਿਆ ਹੀ ਜੇ। ਖੇਤ ਦੇ ਵਿੱਚ ਵੀ ਹਿਸਾਬ ਨਾਲ ਦਵਾਈ ਪਾਉਣੀ ਵੜੇ ਕੱਦੂ ਕਰਨ ਤੋਂ ਬਾਅਦ, ਕੋਈ DSR ਵਾਲੇ ਚਲੋ। ਤੇ ਉਹਦੇ ਨਾਲ ਦੂਸਰਾ ਉਦੋਂ ਬਾਅਦ ਖੇਤ ਦੇ ਵਿੱਚ ਨਹੀਂ ਵੜੇ, ਪਾਣੀ ਬਹੁਤ ਘੱਟ ਲੱਗ ਗਈ ਕਿਉਂਕਿ ਯਾਰ ਕਿ ਮੀਂਹ ਪੈਂਦਾ ਰਹੇ। ਤੇ ਜਿਹੜਾ ਰੇਟ ਆ, ਰੇਟ ਦੀ ਆਪਾਂ ਅੱਗੇ ਵੀਡੀਓ ਪਾਈ ਸੀ ਜੀ, ਇਹਦੀ ਦੱਸ ਹੀ ਦਿੱਤਾ ਹੈ ਕਿ ਕੀ ਰੇਟ ਵਿਕਿਆ, ਉਹ ਵੀਡੀਓ ਪਾਤੀ ਸੀ। ਬਾਕੀ ਡਿਟੇਲ ਸਾਰੀ ਬਾਅਦ 'ਚ ਹੀ ਦੇ ਦਾਂ। ਕਈ ਭਰਾ ਖਾਦ ਖੁਰਾਕ ਬਾਰੇ ਪੁੱਛਦੇ ਸੀ। ਜਿਹੜਾ ਝਾੜ ਆ ਉਹ ਪਿਛਲੇ ਸਾਲ ਨਾਲੋਂ 6 ਕੁਇੰਟਲ ਦੇ ਕਰੀਬ ਘਟ ਗਿਆ ਜੀ। ਸਿੱਧਾ ਦੱਸੀਏ ਐਤਕੀਂ ਝਾੜ ਘੱਟ ਜੇ, ਝੋਨਿਆਂ ਦੇ ਵੀ ਘੱਟ, ਬਾਸਮਤੀਆਂ ਦੇ ਵੀ ਘੱਟ। ਐਤਕੀਂ 32 ਕੁਇੰਟਲ ਤੇ 10 ਕਿਲੋ ਦੀ ਐਵਰੇਜ ਆਈ ਆਪਣੀ। ਪਿਛਲੇ ਸਾਲ 38 38 ਕੁਇੰਟਲ ਚਲ ਗਿਆ ਸੀ, 37 ਤੋਂ 38 ਦੇ ਵਿੱਚ ਸੀ। ਐਤਕੀਂ 32 ਕੁਇੰਟਲ ਤੇ 10 ਕਿਲੋ ਨਿਕਲਿਆ ਇਹਦਾ ਝਾੜ। ਤੇ ਜਿਹੜੇ ਰੇਟ ਦੀ ਗੱਲ ਕਰੀਏ, ਰੇਟ ਦੀ ਆਪਾਂ ਵੀਡੀਓ ਅੱਗੇ ਪਾਈ ਸੀ, ਬੋਲੀ ਦੀ ਵੀਡੀਓ ਪਾਤੀ ਸੀ। ਤੇ ਇਹ ਝਾੜ ਜੇ ਜੀ, ਬਾਕੀ ਸੋਹਣੀ ਵੈਰਾਈਟੀ ਆ ਜੀ, ਪਕਾ ਬਹੁਤ ਸੋਹਣਾ। ਬਸ ਇੱਕੋ ਇੱਕ ਗੱਲ ਮਾੜੀ ਆ ਜਿਹੜੀ ਬਹਿ ਜਾਂਦੀ, ਮੁੱਢ ਕਮਜ਼ੋਰ ਹੁੰਦਾ, ਸਿਰ ਭਾਰਾ ਹੁੰਦਾ। ਤੇ ਅਸੀਂ ਤੇ ਕਹਿੰਦੇ ਇਹੋ ਜਿਹੇ ਮੌਸਮ ਦੇ ਵਿੱਚ ਵੀ ਇੰਨਾ ਝਾੜ ਦੇਗੀ, ਬਹੁਤ ਆ ਜੀ। ਜੇ ਕੋਈ ਹੋਰ ਕੋਈ ਵੈਰਾਈਟੀ ਹੁੰਦੀ ਤੇ ਉਹਨੇ 25 ਕੁਇੰਟਲ ਤੋਂ ਨਹੀਂ ਵੀਰੋ ਟੱਪਣਾ, 25 26 ਤੋਂ। ਇਹੋ ਵੈਰਾਈਟੀ ਆ ਜਿਹੜੀ ਇੰਨਾ ਝਾੜ ਦੇਗੀ ਆ ਇਹੋ ਜਿਹੇ ਮੌਸਮ 'ਚ। ਓਕੇ ਜੀ, ਧੰਨਵਾਦ।